ਉਹਨਾਂ ਤੋਂ ਨਵੀਂ ਤੋਂ ਨਵੀਂ ਟੈਕਨੋਲੋਜੀ ਜਿਹੜੀ ਕੋਈ ਵੀ ਆਉਂਦੀ ਆ, ਉਹ ਲਓ ਸਾਡੇ ਕੋਲੋਂ। ਮੈਨੂੰ ਇੱਥੇ ਦੱਸਣ ਤੋਂ ਬੜਾ ਫਖਰ ਮਹਿਸੂਸ ਹੋ ਰਿਹਾ ਹੈਗਾ ਕਿ ਸਾਡੇ ਕੋਲੇ ਡੈਮੋ ਫਿਸ਼ ਫੀਡ ਮਿੱਲਾਂ ਵੀ ਲੱਗੀਆਂ ਹੋਈਆਂ ਨੇ, ਪਰ ਅਫਸੋਸ ਨਾਲ ਫੇਰ ਕਹਿਣਾ ਪੈ ਰਿਹਾ, ਉਹ ਲਾ ਤਾਂ ਅਸੀਂ ਦਿੱਤੀਆਂ, ਪਰ ਫਾਰਮਰਾਂ ਨੂੰ ਮੈਨੂੰ ਲੱਗਦਾ ਵੀ ਜ਼ਿਆਦਾਤਰ ਨਹੀਂ ਪਤਾ। ਉਹ ਸਿਰਫ ਇਹ ਸੀ ਕਿ ਤੁਸੀਂ ਆਪਣੀ ਫੀਡ ਅਗਰ ਉੱਚ ਦਰਜੇ ਦੀ ਜਿਹੜੀ ਕੁਆਲਿਟੀ ਦੀ ਫੀਡ ਹੈ, ਤੁਸੀਂ ਸਾਡੇ ਤੋਂ ਬਣਵਾਉਣੀ ਆ ਜਾਂ ਸਿੱਖਣੀ ਆ, ਤੁਸੀਂ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣਦੀ ਆ। ਦੋ ਤਰ੍ਹਾਂ ਦੀ ਫੀਡ ਬਣਦੀ ਆ, ਸਿੰਕਿੰਗ ਫੀਡ ਹੈਗੀ ਸਾਡੇ ਕੋਲੇ ਤੇ ਪੈਲੇਟਡ ਫੀਡ ਹੈਗੀ। ਅਗਲਾ ਹੈਗਾ ਜੀ, ਇਹਦੇ ਨਾਲ ਹੀ ਜਿਹੜਾ ਲਿੰਕੇਜ ਆਪਾਂ ਗੱਲ ਕਰਦੇ ਆ, ਮੰਨ ਲਓ ਤਲਾਬ ਹੀ ਬਣਾ ਲਏ, ਸਾਰਾ ਕੁਝ ਕਰ ਲਿਆ, ਟਰਾਂਸਪੋਰਟ ਦੀ ਵੀ ਗੱਲ ਕਰ ਲਈ, ਕੋਲਡ ਸਟੋਰੇਜ ਦੀ ਵੀ ਗੱਲ ਕਰਦੀ, ਪ੍ਰੋਸੈਸਿੰਗ ਦੀ ਵੀ ਗੱਲ ਕਰਦੇ, ਵੈਲਫੇਅਰ ਹੋਣਾ ਬਹੁਤ ਜ਼ਰੂਰੀ ਹੈਗਾ। ਹਿਊਮਨ ਜਿਹੜਾ ਵੈਲਫੇਅਰ ਆ, ਉਹਦਾ ਵਿਕਾਸ ਹੋਣਾ ਵੀ ਜ਼ਰੂਰੀ ਹੈ। ਵਿਕਾਸ ਕਿਵੇਂ ਹੋਏਗਾ? ਸਰਕਾਰ ਨੇ ਪਹਿਲਾਂ ਹੀ ਰੱਖਿਆ, ਅਸੀਂ ਇਸ ਸਕੀਮ ਅਧੀਨ ਚਾਲੀ ਤੋਂ ਸੱਠ ਪਰਸੈਂਟ ਜਿਹੜੀ ਸਬਸਿਡੀ ਹੈ, ਉਹ ਵਿਭਾਗ ਦੇ ਰਿਹਾ ਹੈਗਾ। ਚਾਲੀ ਪਰਸੈਂਟ ਸਬਸਿਡੀ ਆ, ਚਾਹੇ ਝੀਂਗਾ ਪਾਲਣਾ, ਚਾਹੇ ਮੱਛੀ ਪਾਲਣਾ ਜਾਂ ਕੁਝ ਹੋਰ ਕੰਮ ਉਹਨਾਂ ਨੇ ਸ਼ੁਰੂ ਕੀਤਾਗਾ। ਚਾਲੀ ਪਰਸੈਂਟ ਜਨਰਲ ਕੈਟਾਗਰੀ ਦੇ ਬੰਦਿਆਂ ਨੂੰ ਦੇ ਰਹੇ ਹਾਂ ਅਸੀਂ। ਸੱਠ ਪਰਸੈਂਟ ਸਬਸਿਡੀ ਆ ਜਿਹੜੀ ਉਹ ਅਨੁਸੂਚਿਤ ਜਾਤੀ ਅਤੇ ਔਰਤਾਂ, ਔਰਤਾਂ ਉਹ ਕਿਸੇ ਵੀ ਕੈਟਾਗਰੀ, ਜਨਰਲ ਕੈਟਾਗਰੀ ਵੀ ਹੋ ਸਕਦੀ ਹੈ, ਰਿਜ਼ਰਵ ਦੀ ਵੀ ਹੋ ਸਕਦੀ ਹੈ, ਕਿਸੇ ਨਾਲ ਵੀ ਹੋਵੇ, ਉਹਨਾਂ ਨੂੰ ਅਸੀਂ ਸੱਠ ਪਰਸੈਂਟ ਸਬਸਿਡੀ ਦੇਣੀ ਆ। ਪਰ ਇੱਕ ਗੱਲ ਦਾ ਮੈਂ ਇੱਥੇ ਜ਼ਿਕਰ ਕਰਨਾ ਨਹੀਂ ਭੁੱਲੂੰਗਾ, ਇਹ ਜਿਹੜੀ ਸਬਸਿਡੀ ਆ, ਜਦੋਂ ਤੁਹਾਡਾ ਪ੍ਰੋਜੈਕਟ ਲਾਗੂ ਹੋ ਗਿਆ, ਪੂਰਾ ਖਤਮ ਹੋ ਗਿਆ, ਕੇਸ ਸਾਡੇ ਕੋਲੇ ਆ ਗਿਆ, ਉਸ ਤੋਂ ਬਾਅਦ ਹੀ ਤੁਹਾਡੇ ਖਾਤੇ ਦੇ ਵਿੱਚ ਇਹ ਸਬਸਿਡੀ ਜਾ ਕੇ ਪੈਣੀ ਹੈ, ਸਿੱਧੀ ਖਾਤੇ 'ਚ ਪੈਣੀ ਹੈ। ਇਸ ਕਰਕੇ ਆਪਣੇ ਕਾਗਜ਼ਾਤ ਤੇ ਉਹਦੀ ਕੀ ਸਾਨੂੰ ਇਨਫੋਰਮੇਸ਼ਨ ਲੈਣੀ ਆ, ਟ੍ਰੇਨਿੰਗ ਲੈਣੀ ਆ, ਕਿਵੇਂ ਕੇਸ ਪੂਰਾ ਕਰਨਾ, ਆਪਣੇ ਆਪਣੇ ਜਿਹੜੇ ਤੁਹਾਡੇ ਸਬ ਡਿਵੀਜ਼ਨ ਲੈਵਲ ਤੇ ਸਾਡੇ ਮੱਛੀ ਪਾਲਣ ਅਫਸਰ ਬੈਠੇ ਨੇਗੇ, ਉਹਨਾਂ ਦੇ ਨਾਲ ਤੁਸੀਂ ਰਾਬਤਾ ਜ਼ਰੂਰ ਜਾ ਕੇ ਇਹ ਪੈਦਾ ਕਰਨਾ ਹੈਗਾ। ਵੈਲਫੇਅਰ ਦੀ ਗੱਲ ਕੀਤੀ ਆ, ਵੈਲਫੇਅਰ ਦਾ ਮਤਲਬ ਇਹ ਨਹੀਂ ਵੀ ਅਸੀਂ ਇਕੱਲੇ ਜਿਹੜੇ ਮੱਛੀ ਪਾਲਕ ਨੇ ਸਿਰਫ ਉਹਨਾਂ ਦੀ ਗੱਲ ਕਰਨੀ ਆ। ਮੱਛੀ ਖੇਤਰ ਦੇ ਨਾਲ ਜੁੜਿਆ ਹਰ ਵਿਅਕਤੀ, ਚਾਹੇ ਉਹ ਮੱਛੀ ਵੇਚਣ ਵਾਲਾ, ਚਾਹੇ ਉਹ ਟਰਾਂਸਪੋਰਟਰ ਹੈਗਾ, ਚਾਹੇ ਉਹ ਦੁਕਾਨ ਚਲਾਉਂਦਾ ਹੈਗਾ, ਚਾਹੇ ਉਹ ਡਰਾਈਵਰ ਹੈ, ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਸਟੇਕ ਹੋਲਡਰ ਹੈ ਮੱਛੀ ਦਾ, ਚਾਹੇ ਉਹ ਜਾਲ ਬਣਾਉਂਦਾ ਹੈਗਾ, ਇੱਥੋਂ ਤੱਕ ਵੀ ਫੀਡ ਬਣਾਉਂਦਾ ਹੈਗਾ, ਦਵਾਈਆਂ ਬਣਾਉਂਦਾ ਹੈਗਾ, ਉਹ ਸਾਰੇ ਸਾਡੇ ਸਟੇਕ ਹੋਲਡਰ ਨੇਗੇ। ਉਹਨਾਂ ਦਾ ਵੈਲਫੇਅਰ ਵੀ ਕਰਨਾ ਅਸੀਂ। ਵੈਲਫੇਅਰ ਕੀ ਕਰਨਾ? ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ, ਜਿਵੇਂ ਅਸੀਂ ਪੰਜਾਬ ਸਰਕਾਰ ਦੀ ਜਿਹੜੀ ਸਾਡੀ ਸਕੀਮ ਹੈ, ਉਹਦੇ 'ਚ ਹਰ ਸਾਲ ਅਸੀਂ ਮੁਫਤ ਉਹਨਾਂ ਦਾ ਜੀਵਨ ਬੀਮਾ ਕਰਦੇ ਆਂਗੇ ਜੀ।
ਜਨਰਲ ਇੰਸ਼ੋਰੈਂਸ ਸਕੀਮ ਹੈਗੀ ਇਹ। ਇਹ ਹਰ ਸਾਲ ਸਾਡੀ ਮਈ ਜੂਨ ਤੋਂ ਲੱਗ ਕੇ ਅਗਲੇ ਸਾਲ ਮਈ ਜੂਨ ਤੱਕ ਇਹ ਚੱਲਦੀ ਹੈਗੀ। ਸਿਰਫ ਅਸੀਂ ਉਹ ਬੰਦਿਆਂ ਨੂੰ ਰਜਿਸਟਰਡ ਕਰਦੇ ਹਾਂ ਜਿਹੜੇ ਬੰਦੇ ਮੱਛੀ ਪਾਲਣ ਖੇਤਰ ਦੇ ਨਾਲ ਜੁੜੇ ਹੋਏ ਨੇ। ਉਹਨਾਂ ਨੂੰ ਇੰਸ਼ੋਰੈਂਸ ਵਾਸਤੇ ਸਾਲਾਨਾ ਇੰਸ਼ੋਰੈਂਸ ਜਿਹੜਾ ਅਸੀਂ ਕਰਦੇ ਹਾਂ, ਕੋਈ ਵੀ ਫੀਸ ਨਹੀਂ ਦੇਣੀ ਪੈਂਦੀ। ਮੱਛੀ ਪਾਲਣ ਵਿਭਾਗ ਆਪਣੀ ਤਰਫੋਂ, ਪੰਜਾਬ ਸਰਕਾਰ ਦੀ ਤਰਫੋਂ ਅਸੀਂ ਇਹ ਜਿਹੜੀ ਫੀਸ ਆ ਆਪ ਉਹ ਲੈ ਕੇ ਜਮ੍ਹਾਂ ਕਰਵਾਉਂਦੇ ਹਾਂ। ਇੰਸ਼ੋਰੈਂਸ ਦੇ ਵਿੱਚ ਕੀ ਹੈਗਾ? ਇੱਕ ਤਾਂ ਪੰਜ ਲੱਖ ਰੁਪਏ ਤੱਕ ਦਾ ਉਹਦਾ ਜੀਵਨ ਬੀਮਾ ਹੈਗਾ। ਖੁਦਾ ਨਾ ਖਾਸਤਾ ਬੰਦੇ ਦੀ ਡੈਥ ਹੋ ਜੇ, ਤੁਸੀਂ ਉਹਦਾ ਫਾਰਮ ਭਰਨਾ, ਚੌਵੀ ਘੰਟਿਆਂ ਦੇ ਅੰਦਰ ਅੰਦਰ ਤੁਸੀਂ ਸਾਨੂੰ ਜਾਣਕਾਰੀ ਦੇਣੀ ਆ, ਆਪਣੇ ਆਪਣੇ ਕੰਸਰਨਡ ਆਫੀਸਰ ਨੂੰ, ਡਿਸਟ੍ਰਿਕਟ ਲੈਵਲ ਤੇ ਜਿਹੜੇ ਅਸਿਸਟੈਂਟ ਡਾਇਰੈਕਟਰ ਨੇ ਉਹਨਾਂ ਨੂੰ ਜਾਣਕਾਰੀ ਦੇਣੀ ਆ, ਡੈਥ ਸਰਟੀਫਿਕੇਟ ਦੇ ਕੇ ਨਾਲ ਤੇ ਪੂਰਾ ਵੇਰਵਾ ਪਰਫਾਰਮਾ ਭਰ ਕੇ ਦੇਣਾ। ਉਹਦਾ ਫਿਰ ਅਸੀਂ ਭੇਜਾਂਗੇ, ਸੈਂਟਰ ਗਵਰਨਮੈਂਟ ਨੂੰ ਭੇਜਾਂਗੇ। ਉਹ ਵੀ ਮੇਰੇ ਖਿਆਲ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਸਾਨੂੰ ਉਹ ਇਨਫੋਰਮੇਸ਼ਨ ਆ ਜਾਂਦੀ ਆ ਤੇ ਉਹਦੀ ਰਾਸ਼ੀ ਆ ਜਿਹੜੀ ਉਹ ਆਪਣੇ ਉਹਦੇ ਖਾਤੇ ਵਿੱਚ ਚਲੀ ਜਾਂਦੀ ਹੈ। ਖੁਦਾ ਨਾ ਖਾਸਤਾ ਬੰਦਾ ਐਕਸੀਡੈਂਟ ਹੋ ਗਿਆ, ਲੱਤ ਟੁੱਟ ਗਈ, ਬਾਂਹ ਟੁੱਟ ਗਈ। ਆਪਾਂ ਗੱਲ ਕਰ ਰਹੇ ਸੀ ਇੰਸ਼ੋਰੈਂਸ ਦੀ। ਪੰਜ ਲੱਖ ਰੁਪਈਆ ਜਿਹੜਾ ਉਹ ਡੈਥ ਤੇ ਦਿੰਨਾ ਆ ਜੀ ਆਪਾਂ। ਢਾਈ ਲੱਖ ਰੁਪਈਆ ਜਿਹੜਾ ਹੈਗਾ ਉਹ ਨਕਾਰਾ ਹੋ ਜੇ ਬੰਦਾ, ਕਿਸੇ ਦਾ ਅੰਗ ਕੱਟਿਆ ਜਾਵੇ ਕਿ ਅੱਗੇ ਉਹ ਕੰਮ ਕਰਨ ਦੇ ਕਾਬਿਲ ਨਹੀਂ ਹੈ, ਉਸ ਵਾਸਤੇ ਢਾਈ ਲੱਖ ਰੁਪਈਆ ਸਰਕਾਰ ਵੱਲੋਂ ਪ੍ਰੋਵੀਜ਼ਨ ਕੀਤੀ ਗਈ ਹੈ ਜੀ। ਪੱਚੀ ਹਜ਼ਾਰ ਰੁਪਈਆ ਖੁਦਾ ਨਾ ਖਾਸਤਾ ਬੰਦਾ ਕੋਈ ਸੀਰੀਅਸ ਬਿਮਾਰੀ ਦੇ ਨਾਲ ਗ੍ਰਸਤ ਹੋ ਗਿਆ, ਪੈਸੇ ਹੈ ਨਹੀਂ, ਪੱਚੀ ਹਜ਼ਾਰ ਰੁਪਈਏ ਤੱਕ ਦਾ ਜਿਹੜਾ ਖਰਚਾ ਕਿਸੇ ਵੀ ਸਰਕਾਰੀ ਹਸਪੀਟਲ ਦੇ ਵਿੱਚੋਂ ਜਾ ਕੇ ਆਪਣਾ ਮੁਫਤ ਕਰਵਾ ਸਕਦਾ ਹੈਗਾ। ਇਹ ਇੰਸ਼ੋਰੈਂਸ ਸਕੀਮ ਹੈ ਜੀ। ਇਹਨੂੰ ਅਸੀਂ ਵੈਲਫੇਅਰ ਕਹਿੰਦੇ ਆ। ਮੰਨ ਲਓ ਗਰੀਬ ਬੰਦੇ ਨੇ, ਮੱਛੀ ਵੇਚਣ ਵਾਲੇ ਨੇ, ਉਹਨਾਂ ਦੇ ਘਰ ਨਹੀਂ ਹੈਗੇ, ਬਹੁਤ ਹੀ ਖਸਤਾ ਹਾਲਤ ਦੇ ਵਿੱਚ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਮੱਛੀ ਜਿਹੜੀ ਵੇਚਣੀ ਆ ਚੰਗੀ ਹਾਈਜੀਨਿਕ ਤਰੀਕੇ ਦੇ ਨਾਲ ਕਿਵੇਂ ਸਾਫ਼ ਸੁਥਰੀ ਅਸੀਂ ਕੰਜ਼ਿਊਮਰ ਨੂੰ ਮੁਹੱਈਆ ਕਰਾਉਣੀ ਆ। ਇਹਦੇ ਵਿੱਚ ਅਸੀਂ ਉਹਨਾਂ ਦਾ ਵੀ ਵੈਲਫੇਅਰ ਇਹਦੇ ਵਿੱਚ ਰੱਖਿਆ ਹੋਇਆਗਾ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਸਕੀਮਾਂ ਨੇ ਜੋ ਵੀ ਟਾਈਮ ਟੂ ਟਾਈਮ ਸਰਕਾਰ ਪਾਸੋਂ ਸਾਡੇ ਕੋਲੇ ਆਉਂਦੀਆਂ ਨੇ, ਉਹ ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਦੇ ਹਾਂ।